ਲੈ ਵੀ ਦੋਸਤੋ, ਲਓ ਜੀ ਦੋਸਤੋ, ਆਪਾਂ ਪਹੁੰਚ ਗਏ Walmart. ਧੰਨਤੇਰਸ ਲਈ ਘਰਦਿਆਂ ਨੇ ਜੋ ਜੋ ਕਿਹਾ ਉਹ ਲੈਣਾ ਇੱਥੋਂ। ਚੱਲ ਆਜੋ, ਲੈਨੇ ਆ ਇੱਕ ਇੱਕ ਕਰਕੇ ਸਮਾਨ ਆਪਾਂ। ਆ ਹੈਲੋਵੀਨ ਦੇ ਪੰਪਕਿਨ ਆਏ ਪਏ ਹੈਗੇ ਆ, ਸਾਰੇ ਸਟੋਰਾਂ ਦੇ ਬਾਹਰ ਇਦਾਂ ਭਰ ਭਰ ਕੇ ਲੱਗੇ ਪਏ ਹੁੰਦੇ ਆ। ਇੱਥੇ ਮਤਲਬ ਆਪਦੀ ਉਹ ਹੈਗੀ ਆ। ਆ $3 ਤੇ 94 ਸੈਂਟ, 4 ਕੁ ਡਾਲਰਾਂ ਦਾ ਇੱਕ ਹੈ। ਆਪਦੀ ਇਮਾਨਦਾਰੀ ਆ, ਲੋਕ ਇੱਥੋਂ ਰੱਖ ਕੇ ਲੈ ਜਾਂਦੇ ਆ ਕਾਰਟਾਂ ਦੇ ਵਿੱਚ, ਅੰਦਰ ਜਾ ਕੇ ਪੈਸੇ ਪੇ ਕਰ ਦਿੰਦੇ ਆ। Walmart ਦੇ ਵਿੱਚ ਲੋਕ ਆ ਇਹਨਾਂ ਤੇ ਨਾ ਜਿਵੇਂ ਸ਼ਕਲਾਂ ਜੀਆਂ ਬਣਾ ਕੇ ਘਰਾਂ ਦੇ ਬਾਹਰ ਰੱਖਦੇ ਆ ਆਪਦੇ। ਭੂਤਾਂ ਪ੍ਰੇਤਾਂ ਤੋਂ ਤਿਉਹਾਰ ਜਿਹਾ ਇਹ ਮਨਾਉਂਦੇ ਆ, ਇਹਨੂੰ ਹੈਲੋਵੀਨ ਕਹਿੰਦੇ ਆ। ਉਧਰ ਸਾਲਟ ਪਿਆ ਹੋਇਆ ਸਨੋ ਦੇ ਵਿੱਚ, ਉਹ ਪਾਉਣਗੇ ਲੋਕ। ਆਜੋ ਆਪਾਂ ਲੈਨੇ ਆ ਕਾਰਟ ਇੱਥੋਂ। ਕਾਰਟ ਅੱਜ ਡਾਲਰ ਹੈ ਨਹੀਂਗਾ, ਆਪਾਂ ਦੂਜੀ ਬਕਟ ਹੀ ਲੈ ਲਾਂਗੇ ਅੰਦਰੋਂ। ਸਮਾਨ ਤਾਂ ਉਵੇਂ ਘਰੇ ਸਾਰਾ ਕੁਝ ਪਿਆ ਹੀ ਹੋਇਆ, ਪਰ ਅੱਜ ਨਮਕ ਤੇ ਇੱਕ ਧਨੀਆ ਸਾਬਤ, ਹਲਦੀ, ਬਰੂਮ, ਇਹ ਸਾਰਾ ਕੁਝ ਲੈਣਾ ਆਪਾਂ। ਆਜੋ ਫਿਰ ਚੱਲਦੇ ਆਂ। ਇੰਟਰਨੈਸ਼ਨਲ ਫੂਡ ਪਹਿਲੀ ਐਲ ਦੇ ਵਿੱਚ ਹੀ ਹੁੰਦਾ ਆਪਣਾ ਇੰਡੀਅਨ ਵਾਲਾ ਸਮਾਨ। ਇੱਥੋਂ ਆਪਾਂ ਦੇਖਦੇ ਆਂ, ਆ ਸਾਰਾ ਕੁਝ ਇੰਡੀਅਨ ਜੋ ਵੀ ਹੈ, ਇੰਡੀਅਨ ਸਮਾਨ ਹੈ ਇਸ ਆਇਲ ਦੇ ਵਿੱਚ। ਆਪਾਂ ਨੂੰ ਚਾਹੀਦਾ ਹੈਗਾ, ਇੱਕ ਤਾਂ ਆਪਾਂ ਨੂੰ ਚਾਹੀਦਾ ਹੈਗਾ ਸਾਬਤ ਧਨੀਆ, ਇੱਕ ਆਪਾਂ ਨੂੰ ਚਾਹੀਦੀ ਹੈ ਹਲਦੀ। ਸਾਬਤ ਧਨੀਆ ਤੇ ਹਲਦੀ, ਓ ਸੌਰੀ, ਸਾਬਤ ਧਨੀਆ ਤੇ ਹਲਦੀ ਇੱਥੇ ਹੋਣਾ ਚਾਹੀਦਾ, ਕੁਛ ਹੈ ਹੀ ਨਹੀਂ ਇੱਥੇ ਤਾਂ। ਲਓ ਜੀ, ਆਪਾਂ ਨੂੰ ਮਿਲ ਗਿਆ ਆ ਸਾਬਤ ਧਨੀਆ ਤੇ ਆਹ ਪਿਆ ਜੀਰਾ, ਇਹ ਵੀ ਰੱਖ ਲੈਂਦੇ ਆ। ਤੇ ਇੱਥੇ ਪਈ ਆ ਟਰਮਰਿਕ, ਆ ਪਈ ਹਲਦੀ। ਤਿੰਨ ਚੀਜ਼ਾਂ ਤਾਂ ਮਿਲ ਗਈਆਂ ਆਪਾਂ ਨੂੰ। ਹੁਣ ਆਪਾਂ ਚੱਲਦੇ ਹਾਂ ਅੱਗੇ। ਇਹ ਸਾਰਾ ਕੁਛ ਆ ਕੁਰਕੁਰੇ ਪਏ ਹੈਗੇ ਆ ਇੱਥੇ, ਉਹ ਦਾਲਾਂ ਪਈਆਂ ਸਾਰੀਆਂ ਇੰਡੀਅਨ। ਆ ਪਏ ਰਸ ਵੇਰਕਾ ਦੇ। ਵੇਰਕਾ ਦਾ ਬਹੁਤ ਸਮਾਨ ਆ ਇੱਥੇ, ਬਹੁਤ ਜ਼ਿਆਦਾ ਸਮਾਨ ਆਉਂਦਾ। ਆ ਚਾਹ ਪਈ ਹੈਗੀ ਆ ਆਪਣੀ, ਲੋ, ਸਾਰਾ ਇੰਡੀਅਨ ਆਇਲ ਹੈਗੀ ਆ। ਆ ਬਿਸਕੁਟ ਪਏ ਹੈਗੇ ਆ ਅਲੱਗ-ਅਲੱਗ ਤਰ੍ਹਾਂ ਦੇ, ਜਿਹੜੇ ਮਰਜ਼ੀ ਤੁਸੀਂ ਲੈ ਲਓ। ਆ ਵੇਰਕਾ ਦਾ ਸਮਾਨ, ਜਿਵੇਂ ਸਪਾਈਸੀ ਪਾਰਾ, ਮਟਰ ਨਹੀਂ, ਉਹਨਾਂ ਨੂੰ ਪਾਰਾ ਕਹਿੰਦੇ ਆ ਇਹ, ਜਿਵੇਂ ਇੰਗਲਿਸ਼ 'ਚ। ਆ ਪਏ ਆਪਣੇ ਬਾਸਮਤੀ ਰਾਈਸ 17 ਦੇ, $7.48 ਦੇ ਆ ਇਹ। ਆ ਪਈ ਮੈਗੀ ਦੀ ਸੌਸ, ਉਹ ਅਲੱਗ-ਅਲੱਗ ਤਰ੍ਹਾਂ ਦੀਆਂ ਸੌਸਸ ਪਈਆਂ ਹੈਗੀਆਂ। ਯਿੱਪੀ ਦੀ ਨਿਊਡਲ ਪਈ ਹੈਗੀ ਆ, ਸੂਪ ਪਏ ਆ, ਮੈਗੀ, ਟਾਈਗਰ ਦੇ ਬਿਸਕੁਟ ਜਿਹੜੇ ਛੋਟੇ ਹੁੰਦੇ ਖਾਂਦੇ ਹੁੰਦੇ ਸੀਗੇ ਆਪਾਂ। ਹੁਣ ਗੁੱਡੇ ਪਏ ਹੈਗੇ ਆ, ਚਿਪਸ ਪਈਆਂ ਹੈਗੀਆਂ। ਆ ਪਈ ਹਲਦੀਰਾਮ ਦੀ ਸੋਨ ਪਾਪੜੀ, ਬਿਸਕੁਟ ਉਵੇਂ ਪਏ ਹੈਗੇ ਆ, ਵੇਰਕਾ ਦੇ ਅਲੱਗ-ਅਲੱਗ ਤਰ੍ਹਾਂ ਦੇ ਬਿਸਕੁਟ ਪਏ ਹੈਗੇ ਆ। ਬਹੁਤ ਕੁਝ ਆਉਂਦਾ ਇਹਨਾਂ ਦਾ। ਆ ਪਿਆ ਰੀਅਲ ਦਾ ਸਾਰਾ ਜੂਸ, ਅਲੱਗ-ਅਲੱਗ ਸਮਾਨ ਪਿਆ ਹੈਗਾ। ਆਪਣੀ ਆਇਲ ਇਹੀ ਹੈਗੀ ਆ ਇੰਡੀਅਨ ਵਾਲੀ ਪਹਿਲੀ, ਬਾਕੀ ਸਭ ਗੋਰਿਆਂ ਦੀਆਂ ਆਇਲਾਂ। ਸਾਰਾ ਕੁਝ ਉਹਨਾਂ ਦੇ ਹੈਗਾ। ਬਾਕੀ ਅੱਗੇ ਜਿਵੇਂ ਜਿਵੇਂ ਜਾਈ ਜਾਵਾਂਗੇ ਆਪਾਂ। ਹੋਰ ਆਪਾਂ ਨੂੰ ਚਾਹੀਦਾ ਹੈਗਾ ਨਮਕ, ਤੇ ਨਮਕ ਪਿਆ ਆਹ, ਇੱਥੋਂ ਚੱਕ ਲਾਂਗੇ, ਡੱਬੇ ਦੇ ਵਿੱਚ ਆਉਂਦਾ ਇਹ ਨਮਕ, ਵਿੰਡਜ਼ਰ ਸਾਲਟ। ਇੱਥੇ ਹੀ ਮੈਂ ਪੜ੍ਹਦਾ ਸੀਗਾ ਜਦੋਂ ਮੈਂ ਕੈਨਾਡਾ ਆਇਆ ਸੀਗਾ, ਵਿੰਡਜ਼ਰ ਹੀ ਮੈਂ ਪੜ੍ਹਿਆ ਹੈਗਾ। ਹਾਂ, ਖੰਡ ਪਈ ਹੈਗੀ ਆ, ਚੀਨੀ, ਅਲੱਗ-ਅਲੱਗ ਜੋ ਆ ਸਨੈਕਸ ਪਏ ਹੈਗੇ ਆ ਇੱਧਰਲੇ ਪਾਸੇ, ਉਦੋਂ ਅਗਲੇ ਪਾਸੇ ਪਏ ਹੈਗੇ ਆ ਡਰਾਈ ਫਰੂਟ। ਡਰਾਈ ਫਰੂਟ ਡੱਬੇ ਦੇ ਵਿੱਚ ਆਉਂਦੇ ਆ, ਕਾਜੂ, ਬਦਾਮ ਮਿਕਸ, ਮੂੰਗਫਲੀ। ਆ ਪੀਜ਼ੇ ਸੇਲ ਤੇ ਲੱਗੇ ਹੋਏ ਆ, ਸੱਤਾਂ ਵਾਲਾ ਲੱਗਿਆ 347 ਦਾ। ਆਪਾਂ ਤਾਂ ਲੈ ਆਉਣੇ ਹੁੰਦੇ ਆ ਸਟੋਰ ਤੋਂ ਹੀ ਪੀਜ਼ਾ। ਆਹ ਲੱਗੇ ਹੋਏ ਹੈਗੇ ਆ, ਤੁਹਾਨੂੰ ਮੈਂ ਦਿਖਾਉਣਾ। ਇਹ ਜਿਵੇਂ ਆ ਕੋਕੋਨਟ ਦਾ ਬੂਰਾ ਹੈਗਾ, ਓਕੇ। ਆ ਪਨੀਰ ਪਰੌਂਠੇ, ਤਿੰਨ ਤਿੰਨ ਪਨੀਰ ਪਰੌਂਠੇ ਹੈਗੇ, ਇਹਦੇ ਵਿੱਚ ਅਲੱਗ-ਅਲੱਗ ਸਾਰਾ ਕੁਝ ਲੱਗਿਆ ਹੋਇਆ ਇੱਥੇ। ਅਸਲੀ ਪਰਾਂਠਾ, ਆਲੂ ਪਰਾਂਠਾ, ਆਹ ਕਾਥੀ ਰੋਲ ਹੈ, ਆਹ ਗੋਭੀ ਪਰਾਂਠਾ, ਆਹ ਆਲੂ ਪਰਾਂਠਾ, ਆਹ ਕਾਥੀ ਰੋਲ ਹੈਗੇ ਆ, ਪਟੈਟੋ, ਚਿੱਲੀ ਪਟੈਟੋ ਵਾਲੇ, ਚਟਕਾਰਾ ਆਲੂ ਕਾਥੀ ਰੋਲ, ਪਨੀਰ ਵਾਲੇ ਵੀ ਹੋਣਗੇ ਇੱਥੇ। ਖਾਂਦੇ ਰਹਿੰਦੇ ਹੁੰਦੇ ਆ। ਮਾਈਕ੍ਰੋਵੇਵ ਦੇ ਵਿੱਚ ਬਸ ਰੱਖਣਾ ਤੁਸੀਂ 2 ਮਿੰਟ ਵਾਸਤੇ, 3 ਮਿੰਟ ਵਾਸਤੇ, ਤੇ ਇਹਨਾਂ ਨੇ ਬਣ ਜਾਣਾ ਤੇ ਤੁਸੀਂ ਫਿਰ ਖਾ ਲਓ ਚੱਕ ਕੇ। ਆਹ ਗੁਲਾਬ ਜਾਮਣ ਆਉਂਦੇ ਹੈਗੇ ਆ, ਫਰਿੱਜਰਾਂ ਦੇ ਵਿੱਚ ਪਏ ਰਹਿੰਦੇ ਆ, ਸਾਲ ਸਾਲ ਦੀ ਇਹਨਾਂ ਦੀ ਐਕਸਪਾਇਰੀ ਹੁੰਦੀ ਆ। ਆਹ ਹੈਗੇ ਆ ਰਸਗੁੱਲੇ। ਆਹ ਵੇਰਕਾ ਦੀ ਆਈ ਹੋਈ ਹੈ, ਜਿਵੇਂ ਸਵੀਟਸ ਪੈਕ ਕਰਕੇ ਆਏ ਹੋਏ ਆ ਹੁਣ ਦੀਵਾਲੀ ਕਰਕੇ। ਆਹ ਹੈਗਾ ਮਿਲਕ ਕੇਕ, ਆ ਬਰਫੀ, ਆ ਢੋਡਾ, ਢੋਡਾ ਵੀ ਵੇਰਕਾ ਦਾ ਆਉਂਦਾ, ਵੇਖ ਲਓ। ਆ ਲੱਡੂ ਹੈਗੇ ਆ ਮੋਤੀਚੂਰ ਦੇ, ਆ ਨਵਰਤਨ ਲੱਡੂ ਹੈਗੇ ਆ।
ਅਲੱਗ-ਅਲੱਗ ਤਰ੍ਹਾਂ ਦਾ ਸਮਾਨ ਆ ਹੈਗੀ ਆ ਬਰਫੀ, ਆ ਲੱਸੀ ਹੈਗੀ ਆ ਅਮੂਲ ਦੀ, ਪਰ ਇਹ ਫਲੇਵਰ ਵਾਲੀ ਹੋਊਗੀ, ਰੋਜ਼ ਫਲੇਵਰ। ਹਾਂ, ਮੈਂ ਲੈ ਕੇ ਜਾਂਦਾ ਰਹਿਣਾ। ਆਹ ਵੇਰਕਾ ਦਾ ਪਨੀਰ ਹੈ। ਬਹੁਤ ਸਮਾਨ ਆਉਂਦਾ ਮਤਲਬ ਆਪਣਾ ਇੱਥੇ ਅਲੱਗ-ਅਲੱਗ ਤਰ੍ਹਾਂ ਦਾ। ਉਹ ਅੱਗੇ ਆ ਜਾਓ, ਅੱਗੇ ਤੁਹਾਨੂੰ ਮੈਂ ਦਿਖਾਉਣਾ ਹੈਗਾ ਅਮੂਲ ਦਾ ਆ ਰਿਹਾ। ਇਹ ਚੀਜ਼ ਨਗੇਟਸ ਹੈਗੇ ਆ ਅਮੂਲ ਦੇ, ਹੈਪੀ ਟਰੀਟਸ ਮਸਾਲਾ, ਅਲੱਗ-ਅਲੱਗ ਤਰ੍ਹਾਂ ਦੇ ਹੈਗੇ ਆ ਇਹ ਚੀਜ਼। ਇਹ ਚੀਜ਼ ਵਾਲੇ ਆ। ਆ ਦਹੀਂ ਟਿੱਕਾ ਅੱਗੇ ਹੈਗਾ, ਇਹ ਵੀ ਦਹੀਂ ਟਿੱਕਾ ਹੈਗਾ। ਅਲੱਗ-ਅਲੱਗ ਤਰ੍ਹਾਂ ਦਾ ਹੈਗਾ ਇਹ, ਬਹੁਤ ਤਰ੍ਹਾਂ ਦਾ। ਆ ਸਮੋਸਾ ਆਪਣਾ ਇਦਾਂ ਆਉਂਦੇ ਆ, ਮਾਈਕ੍ਰੋਵੇਵ ਦੇ ਵਿੱਚ ਕਰ, ਉਹਦੇ ਵਿੱਚ ਕਰ ਲਓ, ਏਅਰ ਫਰਾਇਰ ਦੇ ਵਿੱਚ, ਜਾਂ ਫਿਰ ਸਿੱਧਾ ਤੇਲ ਦੇ ਵਿੱਚ ਹੀ ਕਰ ਲਓ ਗਰਮ। ਆ ਪੰਜਾਬੀ ਸਮੋਸਾ ਹਲਦੀਰਾਮ ਦਾ ਆ, ਪ੍ਰਾਨ ਦਾ ਹੈਗਾ। ਆ ਹੈਗੇ ਆ ਸਪਰਿੰਗ ਰੋਲ ਪ੍ਰਾਨ ਦੇ। ਆ ਹੈਗੀ ਆ ਮਲਾਈ ਕੋਫਤਾ, ਬਸ ਮਾਈਕ੍ਰੋਵੇਵ 'ਚ ਗਰਮ ਹੀ ਕਰਨੀ ਹੈ। ਮਟਰ ਪਨੀਰ ਹੈਗਾ। ਆ ਵੀ ਮਲਾਈ ਕੋਫਤਾ, ਆ ਵੀ ਮਲਾਈ ਕੋਫਤਾ, ਆ ਵੀ ਮਲਾਈ ਕੋਫਤਾ। ਆਹ ਹਲਦੀਰਾਮ ਦੇ ਪਰੌਂਠੇ ਹੈਗੇ ਆ, ਤੰਦੂਰੀ ਪਲੇਨ ਨਾਨ, ਅਲੱਗ-ਅਲੱਗ ਤਰ੍ਹਾਂ ਦਾ ਸਾਰਾ ਕੁਝ, ਜੋ ਜੋ ਤੁਹਾਨੂੰ ਚਾਹੀਦਾ ਹਰ ਚੀਜ਼ ਮਿਲ ਜੂਗੀ। ਸਾਲ ਸਾਲ ਦੀਆਂ ਐਕਸਪਾਇਰੀਆਂ ਹੈਗੀਆਂ, ਪਤਾ ਨਹੀਂ ਖਰਾਬ ਨਹੀਂ ਹੁੰਦੇ, ਪਤਾ ਨਹੀਂ ਸਹੀ ਆ ਗਲਤ ਆ, ਖਾਈ ਜਾਂਦੇ ਆ ਵੀ ਲੋਕ ਤਾਂ। ਇੱਥੇ ਆ ਜਾਓ, ਆ ਫੈਂਟਾ ਹੈਗਾ। ਇੱਕ ਤਾਂ ਆਪਣਾ ਜਿਹੜਾ ਰੈਗੂਲਰ ਫੈਂਟਾ ਹੁੰਦਾ ਆ, ਪਾਈਨਐਪਲ ਫੈਂਟਾ, ਸਪਰਾਈਟ ਮਿਕਸ ਜੇ ਲੈਣਾ ਮਿਕਸ ਲੈ ਲਓ, ਅਲੱਗ-ਅਲੱਗ ਵੀ ਪਏ ਹੋਣਗੇ ਇੱਥੇ। ਕੋਕ ਹੀ ਬੜੇ ਤਰ੍ਹਾਂ ਦਾ ਹੈਗਾ ਇੱਥੇ, Diet Coke, zero sugar, original, cherry ਆ, ਜ਼ੀਰੋ ਸ਼ੂਗਰ ਕਫੀਨ ਆ ਵੀ ਚੈਰੀ ਹੈ। ਆ ਹੈਗਾ ਅਲੱਗ-ਅਲੱਗ ਫਲੇਵਰ ਹੀ ਬਹੁਤ ਹੈਗੇ ਇਹਨਾਂ ਦੇ ਵਿੱਚ। ਬੰਦਾ ਕੀ ਗਾਂਹ ਪੂਰਾ ਭਰਿਆ ਹੁੰਦਾ, ਜਿੰਨੇ ਮਰਜ਼ੀ ਚੱਕੀ ਜਾਓ। ਪਾਣੀ ਪਿਆ ਇੱਧਰਲੇ ਪਾਸੇ, ਆ ਮਹਿੰਗੇ ਪਾਣੀ ਪਏ ਹੈਗੇ ਆ ਬਹੁਤ। ਆ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਪੀਜ਼ੇ ਲੱਗੇ ਹੋਏ ਆ, ਕੋਈ $3 ਦਾ, ਕੋਈ $4 ਦਾ, ਕੋਈ $6 ਦਾ। ਆ ਮੱਕੀ ਫਰੋਜ਼ਨ ਆ, ਇਹ ਸਾਰਾ ਕੁਝ ਫਰੋਜ਼ਨ ਆ। ਆਪਾਂ ਨੂੰ ਮਟਰ ਚਾਹੀਦੇ ਸੀ, ਮਟਰ ਹੈ ਹੀ ਨਹੀਂ ਹੈਗੇ ਗੇ ਇੱਥੇ, ਖਾਲੀ ਹੈ ਮਟਰਾਂ ਵਾਲਾ। ਆ ਮਿਕਸ ਵੈਜੀਟੇਬਲ ਪਿਆ ਹੈਗਾ, ਪਰ ਇਹ ਆਪਾਂ ਨੂੰ ਚਾਹੀਦਾ ਨਹੀਂ ਹੈਗਾ ਗਾ, ਆਪਾਂ ਨੂੰ ਤਾਂ ਮਟਰ ਚਾਹੀਦੇ ਆ। ਚਲੋ ਕੋਈ ਗੱਲ ਨਹੀਂ, ਕਿਸੇ ਹੋਰ Walmart ਤੋਂ ਵੇਖ ਲਾਂਗੇ ਫਿਰ। ਮਿਕਸ ਪਿਆ ਹੈਗਾ ਪਰ ਕੱਲੇ ਮਟਰ ਹੈ ਨਹੀਂਗੇ। ਆ ਵੇਖੋ ਗੋਭੀ ਵੀ ਫਰੋਜ਼ਨ, ਬਹੁਤ ਕੁਝ ਫਰੋਜ਼ਨ ਆਉਂਦਾ ਹੈਗਾ, ਹਰ ਚੀਜ਼ ਫਰੋਜ਼ਨ ਆਉਂਦੀ ਹੈ। ਬਸ ਉਹਨੂੰ ਮਾਈਕ੍ਰੋਵੇਵ ਕਰ ਲਓ, ਏਅਰ ਫਰਾਇਰ 'ਚ ਰੱਖ ਲਓ, ਜਿਵੇਂ ਮਰਜ਼ੀ ਬਸ ਬਣਾ ਕੇ ਤੇ ਖਾ ਲਓ ਆਪਦਾ। ਮਤਲਬ ਫਾਸਟ ਲਾਈਫ ਹੈਗੀ ਆ, ਲੋਕ ਆਪਦੀ ਲਾਈਫ ਨੂੰ ਘਟਾਈ ਜਾਂਦੇ ਆ। ਇਹ ਆਹ ਲੈ ਕੇ ਚੱਲੀ ਆ ਪੰਪਕਿਨ ਆਂਟੀ, ਇਹ ਆਪਦੇ ਘਰ ਨੂੰ ਸਜਾਉਣਗੇ ਅਲੱਗ-ਅਲੱਗ ਤਰ੍ਹਾਂ ਦੀਆਂ ਸ਼ੇਪਸ ਬਣਾ ਕੇ। ਆਹ ਪੈਪਸੀ ਜੋੜੀ ਜਾਂਦਾ ਪਿਆ ਮੁੰਡਾ।
ਇਹ ਪੈਪਸੀ ਵਾਲਿਆਂ ਦੇ ਵੱਲੋਂ ਆਇਆ ਹੋਇਆ ਸਟੋਰ ਦੇ ਵਿੱਚ। ਆਹ ਚਾਕਲੇਟਸ ਹੈਲੋਵੀਨ ਦੇ ਉੱਤੇ ਜਵਾਕ ਆਉਂਦੇ ਆ, ਮਤਲਬ ਆਂਢੀਆਂ ਗੁਆਂਢੀਆਂ ਦੇ ਘਰੇ, ਤੇ ਉਹਨਾਂ ਨੂੰ ਫਿਰ ਉਹ ਗਿਫਟ ਕਰਦੇ ਹੈਗੇ, ਚਾਕਲੇਟਸ ਦਿੰਦੇ ਆ ਜਵਾਕਾਂ ਨੂੰ। ਇਦਾਂ ਦੀਆਂ ਜਿਵੇਂ ਸ਼ੇਪ ਬਣਾ ਦਿੰਦੇ ਆ ਪੰਪਕਿਨ ਦੇ ਉੱਤੇ ਤੇ ਉਹਨੂੰ ਘਰੇ ਦੇ ਬਾਹਰ ਸਜਾ ਦਿੰਦੇ ਆ। ਜੇ ਪਲਾਸਟਿਕ ਦੇ ਲੈਣੇ ਆ ਤਾਂ ਇੱਥੋਂ ਹੋਰ ਵੀ ਬਥੇਰਾ ਕੁਝ ਮਿਲ ਜਾਂਦਾ ਬਣਿਆ ਬਣਾਇਆ ਵੀ, ਉੱਥੋਂ ਤੁਸੀਂ ਲੈ ਕੇ ਜਾ ਸਕਦੇ ਹੋ। ਆ ਦੋ ਤਰ੍ਹਾਂ ਦੀਆਂ ਬਿਲਿੰਗ ਹੈਗੀਆਂ ਇੱਥੇ। ਜੇ ਤਾਂ ਤੁਸੀਂ ਇੱਧਰ ਜਾਣਾ ਹੈਗਾ ਤਾਂ ਸੈਲਫ ਚੈੱਕਆਊਟ ਹੈਗੇ ਆ, ਇੱਧਰ ਜਾਣਾ ਤਾਂ ਦੂਸਰੇ ਕੈਸ਼ੀਅਰ ਵਾਲੇ ਹੈਗੇ ਆ ਜਿਹੜੇ ਖੜੇ ਹੈਗੇ ਆ। ਮੈਂ ਤੁਹਾਨੂੰ ਦਿਖਾਉਣਾ ਸੈਲਫ ਚੈੱਕਆਊਟ ਦੇ ਉੱਤੇ ਕਿਵੇਂ ਆਪਦੇ ਆਪ ਬਿਲਿੰਗ ਕਰਦੇ ਹੈਗੇ ਆ। ਇਮਾਨਦਾਰੀ ਵੀ ਹੁੰਦੀ ਆ, ਪਰ ਉਹ ਉੱਤੇ ਖੜੇ ਵੀ ਹੁੰਦੇ ਆ ਜੇ ਤੁਸੀਂ ਵੀ, ਕਿਉਂਕਿ ਗੋਰੇ ਬਹੁਤ ਇਮਾਨਦਾਰ ਹੈਗੇ ਆ ਬਈ, ਸਾਰਾ ਕੁਝ ਸਕੈਨ ਕਰਕੇ ਆਪਦੇ ਆਪ ਬਿੱਲ ਕਰਕੇ। ਬਹੁਤ ਜ਼ਿਆਦਾ ਕਸਟਮਰ ਹੁੰਦੇ ਆ ਹੁਣ, ਇੰਨੀ ਸਾਰੀ ਦੁਨੀਆ ਹੈਗੀ ਆ। ਆ ਸਾਰੇ ਲਾਈਨ 'ਚ ਲੱਗੇ ਹੋਏ ਆ ਅੱਗੇ ਮੇਰੇ, ਮੈਂ ਵੀ ਲਾਈਨ 'ਚ ਲੱਗਿਆ ਹੋਇਆ। ਇੱਕ ਰਾਈਸ ਦਾ ਵੀ ਪੈਕਟ ਲੈ ਕੇ ਜਾਣਾ ਹੈਗਾ, ਮੈਂ ਟਿਲਡਾ ਲੈ ਕੇ ਜਾਣਾ ਹੁੰਦਾ, ਇਹ ਵਧੀਆ, ਨਾਲੇ ਸੇਲ ਦੇ ਉੱਤੇ ਲੱਗੇ ਹੋਏ ਆ। ਉੱਦਾਂ $19 ਦਾ, ਪਰ ਹੁਣ $13 ਦਾ ਲੱਗਿਆ ਹੋਇਆ, ਕਿਉਂਕਿ ਮੰਮੀ ਨੇ ਕਿਹਾ ਸੀਗਾ ਵੀ ਭਾਂਡੇ ਨੂੰ ਭਰ ਕੇ ਲੈ ਕੇ ਆਉਣਾ। ਤੇ ਉਹ ਆਪਾਂ ਜਿਹੜਾ ਆਈਕੀਆ ਤੋਂ ਕੱਲ ਤੁਹਾਨੂੰ ਦਿਖਾਇਆ ਸੀਗਾ, ਉਹ ਬਰਤਨ ਜੇ ਤਿੰਨ ਜਿਹੜੇ ਸੇਲ ਤੇ ਲੱਗੇ ਹੋਏ ਆ $20 ਦੇ, ਇੱਕ ਗੁੱਡੂ ਵਾਸਤੇ ਅੱਜ ਲੈ ਕੇ ਆਉਣਾ ਤੇ ਇੱਕ ਸਾਡੇ ਵਾਸਤੇ। ਚਾਵਲਾਂ ਦਾ ਭਰਨਾ ਫਿਰ ਉਹਨੂੰ। ਮੈਂ ਕਿਹਾ ਚਲੋ ਫਿਰ ਚਾਵਲ ਲੈ ਜਾਂਦੇ ਹੈਗੇ, ਉੱਦਾਂ ਤਾਂ ਦੋ ਪੈਕਟ ਪਏ ਹੈਗੇ ਘਰੇ, ਪਰ ਇੱਕ ਮੈਂ ਕਿਹਾ ਹੋਰ ਲੈ ਜਾਂਦੇ ਆ ਫਿਰ, ਕਿਉਂਕਿ ਭਰ ਕੇ ਲੈ ਕੇ ਜਾਣਾ। ਅਗੇਨ ਆਪਾਂ ਆ ਗਏ ਆ ਸੈਲਫ ਚੈੱਕਆਊਟ ਵਾਲੀ ਲਾਈਨ ਦੇ ਵਿੱਚ। ਇਦਾਂ ਬਹੁਤ ਅੱਜ ਰਸ਼ ਹੈਗਾ, ਪਰ ਆਪਣੇ ਵਾਲਿਆਂ ਦਾ ਰਸ਼ ਨਹੀਂ ਹੈ, ਗੋਰਿਆਂ ਦਾ ਰਸ਼ ਹੈ, ਕਿਉਂਕਿ ਅੱਜ ਸੈਟਰਡੇ ਆ, ਸਾਰੇ ਆਪਦੀ ਗਰੋਸਰੀ ਗਰੂਸਰੀ ਕਰਨ ਆਏ ਹੋਏ ਆ। ਆਪਾਂ ਵੀ ਚੱਲਦੇ ਆ। ਆ ਗਏ ਆਪਾਂ ਸੈਲਫ ਚੈੱਕਆਊਟ ਦੇ ਉੱਤੇ, ਇੱਥੇ ਆਪਦੇ ਆਪ ਹੀ ਸਕੈਨ ਕਰਨਾ। ਆਹ 12.97 ਹੋ ਗਏ। ਆਹ ਹਲਦੀ, ਜੀਰਾ, ਆਹ ਨਮਕ ਤੇ ਆਹ ਰਹਿ ਗਿਆ ਆਪਣਾ ਕੋਰੀਐਂਡਰ। $28 ਬਿੱਲ ਬਣਿਆ। ਉਸ ਤੋਂ ਬਾਅਦ ਪੇ, ਫਿਰ ਨਹੀਂ, ਡੋਨੇਟ ਕੁਛ ਨਹੀਂ ਕਰਨਾ। ਉਸ ਤੋਂ ਬਾਅਦ ਨਾਟ ਇੰਟਰਸਟਿਡ ਇਨ ਕਾਰਡ। ਉਸ ਤੋਂ ਬਾਅਦ no, I have that, yeah, thank you, you too. ਉਸ ਤੋਂ ਬਾਅਦ ਆਹ ਕਰਤਾ ਬਿੱਲ ਆਪਾਂ। ਇੱਧਰ ਆ ਗਈ ਰਿਸਿਪਟ ਤੇ ਹੁਣ ਆਪਾਂ ਬਾਹਰ ਚੱਲਦੇ ਆਂ। ਚਲੋ ਜੀ, ਲਓ ਜੀ, ਸਾਰਾ ਸਮਾਨ ਆਪਾਂ ਰੱਖਤਾ ਡਿੱਗੀ ਦੇ ਵਿੱਚ, ਆ ਕੇ ਕਰ ਲਈਏ ਗੱਡੀ ਆਨ। ਹੁਣ ਡਾਲਰਾਮਾ ਤੋਂ ਬਰੂਮ ਲੈਣ ਜਾਣਾ। ਡਾਲਰਾਮਾ ਸਾਰਾ ਕੁਝ 2-3 ਡਾਲਰ ਦੇ ਵਿੱਚ ਮਿਲ ਜਾਂਦਾ ਹਰ ਚੀਜ਼। ਇਦਾਂ ਦੀਆਂ ਚੀਜ਼ਾਂ ਵੀ ਜਿਹੜੀਆਂ Walmart 20-20 ਡਾਲਰ ਦੀਆਂ, ਪਰ ਡਾਲਰਾਮਾ ਦੇ ਵਿੱਚ 2-3 ਡਾਲਰ ਦੀਆਂ। ਤਾਂ ਕਰਕੇ ਫਿਰ ਆਪਾਂ ਉੱਥੋਂ ਲੈ ਲਾਂਗੇ ਬਰੂਮ। Walmart ਤੋਂ ਲਵਾਂਗੇ ਤਾਂ 12-13 ਦਾ ਪਊਗਾ, ਡਾਲਰਾਮਾ ਤੋਂ ਲਵਾਂਗੇ ਤਾਂ 3 ਡਾਲਰਾਂ ਦਾ ਪੈਣਾ ਹੈਗਾ। ਫਿਰ ਆਪਾਂ ਉੱਥੇ ਹੀ ਲੈ ਲਾਂਗੇ।
ਉੱਦਾਂ ਤਾਂ ਹੈਗਾ ਘਰੇ ਬਰੂਮ ਦੋ, ਪਰ ਫਿਰ ਵੀ ਧੰਨਤੇਰਸ ਕਰਕੇ ਨਵਾਂ ਬਰੂਮ ਲੈ ਕੇ ਜਾਣਾ, ਆਪਾਂ ਉਹ ਵੀ ਲੈ ਜਾਂਦੇ ਆ। Walmart ਔਰ ਆ ਸਾਹਮਣੇ, ਉਹਦੇ ਨਾਲ ਹੀ ਆ ਡਾਲਰਾਮਾ। ਬਸ ਆਪਾਂ ਜਾਂਦੇ ਆ ਅੱਗੇ ਤੇ ਡਾਲਰਾਮਾ ਤੋਂ ਬਰੂਮ ਲੈਂਦੇ ਆ, ਨਾਲੇ ਤੁਹਾਨੂੰ ਹੋਰ ਸਮਾਨ ਵਿਖਾ ਦਾਂਗੇ ਡਾਲਰਾਮਾ ਦੇ ਵਿੱਚ। ਉਸ ਤੋਂ ਬਾਅਦ ਆਪਾਂ ਫਿਰ ਘਰੇ ਜਾਣਾ ਤੇ ਫਿਰ ਆਪਾਂ ਜਾਣਾ ਗੁੱਡੂ ਕੋਲੇ ਦੀਵਾਲੀ ਦੇਣ ਅੱਜ। ਗੁੱਡੂ ਵਾਸਤੇ ਇੱਕ ਤਾਂ ਲਿਆ ਹੋਇਆ, ਜੀਜੂ ਵਾਸਤੇ ਲਿਆ ਨਾਈਕੀ ਦੀਆਂ ਚੱਪਲਾਂ, ਗੁੱਡੂ ਵਾਸਤੇ ਸਨੀਕਰ ਦੇ ਸ਼ੂ ਲਏ ਹੈਗੇ ਆ ਸਕੈਚਰ ਦੇ, ਤੇ ਇੱਕ ਗੁੱਡੂ ਵਾਸਤੇ ਲਿਆ ਹੀਟਰ, ਤੇ ਨਾਲ ਫਰੂਟ ਲਿਆ ਗੁੱਡੂ ਵਾਸਤੇ, ਨਾਲ ਲਈ ਆ ਮਠਿਆਈ। ਹੁਣ ਮੇਰੀ ਕਾਰ ਕਹੀ ਜਾਂਦੀ ਹੈਗੀ ਆ ਵੀ ਲਾ ਬੈਲਟ, ਤੇ ਆਪਾਂ ਲਾਉਣੇ ਆ ਹੁਣ ਬੈਲਟ ਤੇ ਚੱਲਦੇ ਆ ਡਾਲਰਾਮਾ। ਲਓ ਬਈ, ਆਪਾਂ ਆ ਗਏ ਡਾਲਰਾਮਾ, ਜਮਾਂ ਨਾਲ ਹੀ ਆ। Walmart ਉਧਰ ਆ ਤੇ ਇੱਧਰ ਡਾਲਰਾਮਾ। ਪਰ ਗੱਡੀ ਚਲਾਉਂਦੇ ਆਪਾਂ ਫੋਨ ਯੂਜ਼ ਨਹੀਂ ਕਰ ਸਕਦੇ, ਤਾਂ ਕਰਕੇ ਮੈਂ ਅਵੋਇਡ ਹੀ ਕਰਦਾ। ਪੁਲਿਸ ਵਾਲੇ $800 ਦੀ ਟਿਕਟ ਦੇਣਗੇ, ਨਾਲ ਡੀਮੈਰਿਟ ਦੇਣਗੇ 3, 5 ਵੀ ਦੇ ਸਕਦੇ ਆ, ਉਹਨਾਂ ਤੇ ਡਿਪੈਂਡ ਕਰਦਾ। ਇੱਥੇ ਲਿਖਿਆ ਹੋਇਆ ਜਿਵੇਂ $1 ਪਲੱਸ, ਮਤਲਬ ਸਮਾਨ ਬਹੁਤ ਹੀ ਜ਼ਿਆਦਾ ਘੱਟ ਰੇਟ ਤੇ ਹੁੰਦਾ ਇੱਥੇ। ਤੇ ਆਪਾਂ ਵੀ ਆ ਗਏ ਵੀ ਡਾਲਰਾਮਾ। ਹੈਲੋਵੀਨ ਵਾਸਤੇ ਕੈਂਡੀਆਂ ਲੱਗੀਆਂ ਹੋਈਆਂ, ਹੈਲੋਵੀਨ ਵਾਸਤੇ ਉਹ ਲੱਗਿਆ ਹੋਇਆ ਡੈਕੋਰੇਸ਼ਨ ਦਾ ਸਮਾਨ। ਆਪਾਂ ਨੂੰ ਚਾਹੀਦਾ ਹੈਗਾ ਬਰੂਮ। ਚਲੋ ਜੀ, ਲੱਭਦੇ ਹਾਂ ਆਪਾਂ ਬਰੂਮ। ਆ ਸਾਰਾ ਕੁਝ ਕਿਚਨ ਦਾ ਇੱਕ ਇੱਕ 2-2 ਡਾਲਰ ਦਾ, ਕੋਈ $4, ਕੋਈ $5 ਦਾ। ਆ ਸਾਰਾ ਕੁਝ 2-2 3-3 ਡਾਲਰ ਦਾ ਲੱਗਿਆ ਹੋਇਆ ਇੱਥੇ, ਤਾਂ ਕਰਕੇ ਲੋਕ ਜ਼ਿਆਦਾ ਇੱਥੋਂ ਲੈ ਜਾਂਦੇ ਹੈਗੇ ਆ ਵੀ ਚਲੋ ਵੀ ਸਸਤਾ ਹੈਗਾ। ਬਰੂਮ ਲੱਗੇ ਹੋਏ ਆ ਇੱਥੇ ਤੇ ਆਪਾਂ ਵੀ ਲੈ ਜਾਂਦੇ ਆ ਬਰੂਮ ਇੱਕ। ਲਓ ਜੀ, ਆਹ ਵਾਲਾ ਬਰੂਮ, ਨਾਲ ਸਟਿੱਕ ਵੀ ਹੈਗੀ ਹੈ, ਤਾਂ ਕਰਕੇ ਫਿਰ ਆਪਾਂ ਇੱਥੋਂ ਲੈ ਜਾਂਦੇ ਆ। ਇਹ ਕਿੰਨੇ ਦਾ ਹੈਗਾ ਤੁਹਾਨੂੰ ਦਿਖਾ ਦਈਏ, $4.5 ਦਾ ਸਿਰਫ। ਉੱਥੋਂ ਆਪਾਂ ਨੂੰ 12-13 ਡਾਲਰ ਦਾ ਮਿਲਣਾ ਸੀਗਾ, ਤਾਂ ਕਰਕੇ ਇੱਥੋਂ ਲੈਣ ਦੇ ਵਿੱਚ ਫਾਇਦਾ ਇਹ। ਇੱਕ ਨਾਲ ਆਪਾਂ ਨੂੰ ਦੂਜਾ ਵੀ ਚਾਹੀਦਾ ਹੈਗਾ, ਆਪਾਂ ਉਹ ਵੀ ਲੈ ਲੈਂਦੇ ਆ। ਆਹ $2.25 ਦਾ ਹਨਾ, ਤਾਂ ਕਰਕੇ ਆਪਣਾ ਹੋ ਗਿਆ ਸੈੱਟ। ਇੱਕ ਇਹ ਲੈ ਲੈਂਦੇ ਆ, ਇੱਕ ਉਹ ਲੈ ਲੈਂਦੇ ਆ। ਅੱਬਲ ਆਹ ਲੈ ਲੈਂਦੇ ਹੈਗੇ ਆ ਦੋ, ਤੇ ਇੱਕ ਆਹ ਆਪਾਂ ਲੈ ਲੈਂਦੇ ਆ, ਤਿੰਨ ਲੈ ਲੈਂਦੇ, ਉਹ ਰਹਿਣ ਦਿੰਦੇ ਆ ਫਿਰ। ਬਹੁਤ ਸਮਾਨ ਇੱਥੇ ਲੱਗਿਆ ਹੋਇਆ। ਤੁਹਾਨੂੰ ਫਿਰ ਮੈਂ ਜਦੋਂ ਆਉਂਗਾ ਡਾਲਰ ਮੈਂ ਤੁਹਾਨੂੰ ਸਾਰਾ ਕੁਝ ਦਿਖਾਊਂਗਾ। ਇੱਥੇ ਇੱਕ ਇੱਕ 2-2 ਡਾਲਰ ਦਾ ਸਾਰਾ ਸਮਾਨ ਲੱਗਿਆ ਹੋਇਆ, ਜਿਹੜਾ ਉਧਰ 15-15, ਮਤਲਬ ਜਿਹੜਾ ਉਧਰ ਮਹਿੰਗਾ ਹੈਗਾ ਉਹ ਇੱਧਰ ਲੱਗਿਆ ਹੋਇਆ, ਰਾਈਟ। ਆਹ ਵੇਖੋ, $3 ਦਾ ਸਾਰਾ ਸੋਪ ਦਾ ਭਰਿਆ ਹੋਇਆ ਹੈ ਨਾ। ਆਹ ਵੇਖੋ, ਰੀਫਿਲ $3 ਦਾ, ਤਾਂ ਕਰਕੇ ਇਹ ਵੀ ਇੱਕ ਲੈ ਲੈਂਦੇ ਹਾਂ। ਚਲੋ, ਇਹ ਵੀ ਆਪਣੇ ਖਤਮ ਹੋਣ ਵਾਲੀ ਹੈ, ਇੱਕ ਇਹ ਵੀ ਲੈ ਲੈਂਦੇ ਹਾਂ ਆਪਾਂ।
ਚੱਲਦੇ ਆਂ, ਬਿੱਲ ਕਰਾਉਣੇ ਆ, ਫਿਰ ਉਸ ਤੋਂ ਬਾਅਦ ਆਪਾਂ ਜਾਣਾ ਅੱਜ ਗੁੱਡੂ ਕੋਲੇ। ਵੱਡਾ ਇਹ ਵੀ ਬਹੁਤ ਹੈਗਾ, ਬਹੁਤ ਸਾਰਾ ਇੱਥੇ ਵੀ ਸਮਾਨ ਹੈਗਾ, ਪਰ ਆਪਾਂ ਨੇ ਅੱਜ ਕਾਹਲੀ ਹੈ, ਤਾਂ ਕਰਕੇ ਇੱਥੇ ਵੀ ਸੈਲਫ ਚੈੱਕਆਊਟ ਲੱਗੇ ਹੋਏ ਆ। ਆਓ, ਆਪਦਾ ਸਮਾਨ ਲਓ ਤੇ ਜਾਓ। ਚਲੋ ਜੀ, ਸਟਾਰਟ ਸ਼ਾਪਿੰਗ। ਪਹਿਲੀ ਚੀਜ਼ ਸਕੈਨ ਕਰਕੇ ਇੱਧਰ ਰੱਖ ਦਿਓ, $3.15 ਦੀ। ਉਸ ਤੋਂ ਬਾਅਦ ਦੂਜੀ ਚੀਜ਼ ਸਕੈਨ ਕਰਕੇ ਰੱਖਤੀ। ਉਸ ਤੋਂ ਬਾਅਦ ਤੀਜੀ ਚੀਜ਼ ਸਕੈਨ ਕਰਕੇ ਰੱਖਤੀ ਆਪਾਂ।
Insert cash or select payment type. 2.25.
ਤੇ ਇੱਕ ਆਪਾਂ ਆਹ ਸਕੈਨ ਕਰ ਦੇਣਾ ਡੰਡਾ।
1.50.
ਤੇ ਇੱਥੇ ਕਰਾ ਦੇਣਾ ਆਪਾਂ ਬਿੱਲ। 1 ਮਿੰਟ ਦਿਓ। ਉਹ ਤੋਂ ਬਾਅਦ ਪੇ ਨਾਓ। ਨੋ ਬੈਗ ਕੋਈ ਨਹੀਂ ਆਪਾਂ ਲਿਆਗਾ। ਤੇ ਕਾਰਡ ਕੱਢਣਾ ਤੇ ਪੇ ਕਰਨਾ ਬਸ।
Insert cash or select payment type.
ਆਪਾਂ Credit card ਤੋਂ ਦੇਣੇ ਹੈਗੇ ਆ। ਮੇਰਾ ਕ੍ਰੈਡਿਟ ਕਾਰਡ ਮੈਂ ਘਰੇ ਭੁੱਲ ਆਇਆ, ਵਾਈਫ ਵਾਲਾ ਮੇਰੇ ਕੋਲ ਹੈਗਾ, ਉਹ ਤੋਂ ਪੇ ਕਰ ਦਾਂਗੇ। ਉੱਤੇ ਲਾਓ ਤੇ ਪੇ ਹੋ ਗਏ। ਕੈਸ਼ ਦੇਣਾ, ਕੈਸ਼ ਵਾਸਤੇ ਵੀ ਹੈਗੇ ਆ, ਇੰਪਲੋਏ ਖੜੇ ਹੁੰਦੇ ਆ ਉੱਧਰ ਕਾਊਂਟਰ ਦੇ ਉੱਤੇ, ਉੱਥੇ ਤੁਸੀਂ ਕੈਸ਼ ਵੀ ਦੇ ਸਕਦੇ ਹੋ। ਇੱਥੇ ਵੀ ਕੈਸ਼ ਦੇ ਸਕਦੇ ਹੋ ਤੁਸੀਂ, ਪਰ ਆਪਾਂ ਮੇਰੇ ਕੋਲ ਕੈਸ਼ ਨਹੀਂ ਹੁੰਦਾ, ਕ੍ਰੈਡਿਟ ਹੀ ਸੀਗਾ। ਚਲੋ ਫਿਰ ਆਪਾਂ ਚੱਲਦੇ ਹਾਂ ਹੁਣ ਕਾਰ ਦੇ ਵਿੱਚ ਸਾਰਾ ਸਮਾਨ ਰੱਖਦੇ ਹਾਂ, ਮਿਲਦੇ ਹਾਂ ਤੁਹਾਨੂੰ ਅੱਗੇ। ਲਓ ਜੀ, ਅੱਜ ਫੇਰ ਆਪਾਂ ਆ ਗਏ ਆਈਕੀਆ। ਉਹ ਜਿਹੜੇ ਕੱਲ ਬਰਤਨ ਦਿਖਾਏ ਸੀ, ਮੰਮੀ ਨੇ ਕਿਹਾ ਸੀਗਾ ਧੰਨਤੇਰਸ ਵਾਲੇ ਦਿਨ ਹੀ ਲੈਣੇ ਆ, ਤਾਂ ਫਿਰ ਅੱਜ ਹੀ ਲਵਾਂਗੇ। ਉਹ ਜਿਹੜਾ ਚੌਲਾਂ ਦਾ ਆਪਾਂ ਅੱਜ ਲਿਆ ਪੈਕਟ, ਉਹਦੇ ਨਾਲ ਭਰ ਕੇ ਫੇਰ ਅੰਦਰ ਲੈ ਕੇ ਜਾਣੇ ਆ, ਮੰਮੀ ਕਹਿੰਦੇ। ਮੈਂ ਕਿਹਾ ਠੀਕ ਆ ਬਈ, ਏਦਾਂ ਕਰ ਲਾਂਗੇ। ਹੁਣ ਅੱਗੋਂ ਆਪਾਂ ਐਂਟਰੈਂਸ ਤੇ ਅੱਜ ਮੇਰੇ ਨਾਲ ਸਾਡਾ ਵਾਈਫ ਵੀ ਮੇਰੀ ਆਈ ਹੋਈ ਹੈ,
ਸਾਡਾ ਕੀ ਮਤਲਬ?
ਸਾਡਾ ਛੋਟਾ ਹਾਥੀ। ਦੇਖੋ ਕਿੰਨਾ ਰਸ਼ ਆ, because ਅੱਜ ਸੈਟਰਡੇ ਆ, ਸਾਰੇ ਲੋਕ ਆਏ ਹੋਏ ਆ ਲੈਣ ਵਾਸਤੇ ਕੁਛ ਨਾ ਕੁਛ। ਆਪਾਂ ਵੀ ਆ ਗਏ ਆ। ਚਲੋ ਵੀ ਚਲੋ, ਇਹਨਾਂ ਨੂੰ ਜਿਵੇਂ ਮਰਜ਼ੀ ਕੁਛ ਗਾਲਾਂ ਕੱਢੀ ਜਾਓ, ਇਹਨਾਂ ਨੂੰ ਸਮਝ ਹੀ ਨਹੀਂ ਆਉਂਦਾ ਆਪਣੀ ਲੈਂਗੁਏਜ 'ਚ। ਸਾਰੇ ਕਿਤੇ ਕੋਈ ਨਾ ਕੋਈ ਫਿਰਦਾ। ਆਹ ਦੇਖੋ, ਇਹਦਾ ਢਿੱਡ ਜਮਾ ਸਵੀਟੀ ਵਰਗਾ, ਕਿਵੇਂ ਵੇਖ ਮੋਟਾ ਢਿੱਡ, ਇੱਧਰ ਵੀ ਮੋਟਾ ਢਿੱਡ ਇਹਦਾ।
ਆਪਦੇ ਵੱਲ ਕਰਕੇ ਦਿਖਾਓ। ਹਾਂ।
ਮੈਂ ਤਾਂ ਹਜੇ ਡਾਈਟਿੰਗ ਸ਼ੁਰੂ ਕਰਨੀ ਹੈ। Are you agree with this or not? ਇਹ ਸਾਰਾ ਕੁਝ ਗੁੱਡੂ ਦੇ ਘਰੇ ਫਿਰ ਲੈ ਕੇ ਆਂਦਾ ਸੀ। ਇਹ ਗੁੱਡੂ ਦਾ ਗਿਫਟ ਹੈ ਦੀਵਾਲੀ ਦੇ। ਇੱਕ ਹੈਗਾ ਉਹ ਹੀਟਰ, ਉਹ ਕੱਲ੍ਹ ਦੇਵਾਂਗੇ because ਅੱਜ ਸੈਟਰਡੇ ਹੈਗਾ। ਮੰਮੀ ਕਹਿੰਦੇ ਸੈਟਰਡੇ ਤੋਂ ਬਾਅਦ ਗਿਫਟ ਵੀ ਨਹੀਂ ਕਰਨਾ। ਮੈਂ ਕਿਹਾ ਓਕੇ, ਉਹ ਕੱਲ੍ਹ ਨੂੰ ਦੇਵਾਂਗੇ। ਆਹ ਸਾਰਾ ਕੁਛ ਅੱਜ ਦੇਤਾ, ਫਰੂਟ, ਸਬਜ਼ੀਆਂ, ਕੱਪ, ਬਰਤਨ ਤੇ ਆ ਭੁਜੀਏ ਦਾ ਡੱਬਾ। ਇੱਕ ਰਹਿ ਗਈ ਚੀਜ਼ ਬਸ, ਉਹ ਹੈਗੀ ਹੈ ਉਹ ਜਿਹੜਾ ਹੀਟਰ ਹੈਗਾ, ਉਹ ਕੱਲ੍ਹ ਨੂੰ ਦੇਵਾਂਗੇ। ਆਹ ਸੱਚ ਗੁੱਡੂ ਦਾ ਬਕਲਾਵੇ ਦਾ ਡੱਬਾ, ਮਠਿਆਈ ਦਾ, ਦੋ ਇਹ ਲਿਆਂਦੇ ਹੈਗੇ ਆ, ਇੱਕ ਉਹ ਲੈ ਗਈ ਆਪਦੇ ਰੂਮ 'ਚ, ਇੱਕ ਆ ਪਿਆ।